ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮਲਾਈ ਦੇ ਵਿੱਚੋਂ ਨਾਲੇ ਤਾਂ ਖੋਆ, ਨਾਲੇ ਘਿਓ ਕੱਢਣ ਦਾ ਤਰੀਕਾ ਦੱਸਦੇ ਆ। ਇਹ ਦੋ ਫਾਇਦੇ ਆ, ਨਾਲੇ ਤਾਂ ਖੋਆ ਬਣ ਜਾਂਦਾ ਹੈ, ਨਾਲੇ ਘਿਓ ਨਿਕਲਦਾ ਹੈ। ਆਹ ਦੇਖੋ, ਖੋਆ ਬਣ ਗਿਆ ਤੇ ਆਹ ਘਿਓ ਤਿਆਰ ਹੋਈ ਜਾਂਦਾ ਹੈ। ਜਿਹੜਾ ਆਪਾਂ ਰਿੜਕ ਕੇ ਲੱਸੀ ਦੇ ਵਿੱਚੋਂ ਘਿਓ ਕੱਢਦੇ ਆ, ਉਹਦੇ ਨਾਲੋਂ ਇਹ ਫਾਇਦਾ ਹੈ, ਉਹਦੇ 'ਚ ਛਿੱਡੀਆਂ ਤੇ ਨਾਲੇ ਲੱਸੀ ਵਿੱਚ ਆ ਜਾਂਦੀ ਹੈ। ਇਹਦੇ 'ਚ ਪਿਓਰ ਜਮਾਂ ਸ਼ੁੱਧ ਦੇਸੀ ਘਿਓ ਤਿਆਰ ਹੁੰਦਾ ਹੈ।
ਨਾਲੇ ਖੋਆ ਬਣ
ਆਹ ਦੇ ਨਾਲ ਖੋਆ ਤਿਆਰ ਹੋ ਜਾਂਦਾ ਬਾਈ। ਇਹੋ ਜਿਹੀਆਂ ਰੈਸਪੀਆਂ ਦੇਖੋ, ਜਮਾਂ ਪਿਓਰ ਦੇ ਸ਼ੁੱਧ ਘਿਓ, ਉਹ ਪਿਆ ਖੋਆ, ਦੋ ਚੀਜ਼ਾਂ ਤਿਆਰ ਹੋ ਜਾਂਦੀਆਂ, ਨਾ ਛਿੱਡੀ ਨਾ ਲੱਸੀ ਵਿੱਚ ਆਵੇ, ਕੁਛ ਨਹੀਂ, ਜਮਾਂ ਵਧੀਆ ਐਨ ਤਾਜ਼ਾ ਘਿਓ ਤਿਆਰ ਹੋ ਜਾਂਦਾ ਹੈ।
ਚਿੱਟਾ।
ਹਾਂ, ਇਹ ਮਲਾਈ ਤੋਂ ਤਿਆਰ ਹੁੰਦਾ ਬਾਈ। ਹਾਂ, ਇਕੱਲੀ ਮਲਾਈ ਤੋਂ ਦੇਖ ਕਿਵੇਂ ਪੈਂਦਾ ਪੁਣ ਪੁਣ ਕੇ। ਲੈ ਵੀ ਮਿੱਤਰੋ, ਅੱਜ ਵਿਹਲੇ ਬੈਠੇ ਸੀ, ਮੈਂ ਕਿਹਾ ਚੱਲ ਘਿਓ ਦੇ ਨਾਲ ਖੋਆ ਵੀ ਤਿਆਰ ਕਰ ਲਈਏ। ਤੇ ਦੇਖੋ ਕਿਵੇਂ ਤਿਆਰ ਹੁੰਦਾ ਹੈ। ਆਹ ਦੇਖੋ, ਆਪਾਂ ਹੁਣ ਲੱਗੇ ਹਾਂ ਪੁਣਨੇ ਨੂੰ। ਉੱਤੇ ਵੀ ਨਾ ਪੈ ਜੇ, ਤੱਤਾ ਬਹੁਤ ਹੁੰਦਾ ਛਿੱਟੇ। ਦੇਖਣ 'ਚ ਤਾਂ ਐਂ ਲੱਗਦਾ ਉਹ ਵੀ ਪਾਣੀ ਹੈ ਨਾ।
ਵਿੱਚ ਚੱਟ।
ਆਹ ਤਿਆਰ ਹੁੰਦਾ ਮਿੱਤਰੋ, ਆਹ ਦੇਖ, ਇੰਨਾ ਘਿਓ ਤਿਆਰ ਕਰ ਲਿਆ ਸੀ ਮਿੰਟਾਂ 'ਚ ਦੀ। ਪਿਆ ਪਿਆ ਖੋਆ ਤੇ ਹਜੇ ਇਹਦੇ 'ਚ ਪਿਆ ਘਿਓ, ਇਹਦੇ 'ਚ ਦੁਬਾਰੇ ਕੱਢਾਂਗੇ। ਲੋ ਜੀ, ਹੁਣ ਘਿਓ ਤੋਂ ਬਾਅਦ ਖੋਆ ਤਿਆਰ ਹੋ ਚੁੱਕਿਆ ਹੈ। ਇੰਨੀਆਂ ਪਿੰਨੀਆਂ ਵੱਟ ਲਈਆਂ ਤੇ ਆਹ ਵੱਟੀ ਜਾਂਦੇ ਆ। ਕੰਮ ਦੱਸੋ ਘੈਂਟ ਹੈ, ਲੱਗ ਗਿਆ ਸਿਰਾ। ਪਹਿਲਾਂ ਦੇਖੀ ਇਹ ਚੀਜ਼ ਬਣਦੀ ਕਿਤੇ? ਇਹ ਚੀਜ਼ਾਂ ਬਾਈ ਪੁਰਾਣੀਆਂ ਬੁੜੀਆਂ ਨੂੰ ਪਤਾ ਹੈ, ਉਹੀ ਬਣਾ ਸਕਦੀਆਂ। ਦੇਖੋ ਘਿਓ ਨਿਕਲਦਾ ਉਂਗਲਾਂ ਚੋਂ ਵੀ ਹਜੇ। ਤੇ ਮੰਨਦੇ ਹੋ, ਮੰਨਦੇ ਹੋ ਬਾਬਿਓ? ਚੱਕ ਦਿਓ ਫੱਟੇ, ਕਰ ਦਿਓ ਸ਼ੇਅਰ ਹੁਣ। ਬਾਕੀ ਤੁਹਾਡੀ ਮਰਜ਼ੀ ਹੈ ਭਰਾਵਾ, ਅਸੀਂ ਕਿਹੜਾ ਧੱਕੇ ਨਾਲ ਕਰਾ ਦਿਆਂਗੇ। ਤੁਹਾਨੂੰ ਵਧੀਆ ਲੱਗਿਆ ਤਾਂ ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਅੱਗੇ ਵੀ ਫਨੀ ਵੀਡੀਓ ਪਾਵਾਂਗੇ ਆਪਾਂ, ਹੁਣ ਤਿਆਰ ਹੋ ਗਿਆ ਆਪਣਾ ਚੈਨਲ ਦੁਬਾਰੇ ਤੇ ਬਹੁਤ ਵਧੀਆ ਵੀਡੀਓ ਪਾਵਾਂਗੇ। ਤੇ ਕੁਝ ਟਾਈਮ ਲਈ ਸਾਡੇ ਵੀਡੀਓ ਦੇ ਵਿੱਚ ਥੋੜ੍ਹੀ ਪ੍ਰੋਬਲਮ ਆ ਗਈ ਸੀਗੀ, ਤਾਂ ਕਰਕੇ ਵੀਡੀਓ ਪਾ ਨਹੀਂ ਸਕੇ। ਤੇ ਹੁਣ ਲਗਾਤਾਰ ਵੀਡੀਓ ਪਾਵਾਂਗੇ ਦੁਬਾਰਾ। ਮਾੜਾ ਜਿਹਾ ਸੈੱਟ ਬੈਟ ਹੋ ਜਾਈਏ ਅਸੀਂ, ਥੋੜ੍ਹੀ ਮੇਰੇ ਵੀ ਸੱਟ ਲੱਗ ਗਈ ਸੀਗੀ, ਤਾਂ ਕਰਕੇ ਦਿੱਕਤ ਪੈ ਗਈ ਵੀਡੀਓ ਬਣਾਉਣ ਦੇ ਵਿੱਚ। ਹੁਣ ਕੱਢਾਂਗੇ ਧੁੱਪੀ। ਅੱਜ ਵਿਹਲੇ ਬੈਠੇ ਨੇ ਘਿਓ ਤਿਆਰ ਕੀਤਾ। ਤੇ ਤੁਹਾਨੂੰ ਇਹ ਕਿਵੇਂ ਲੱਗਿਆ ਸਾਡਾ ਪ੍ਰੋਸੈਸ ਦੱਸਿਓ। ਦੋ ਚੀਜ਼ਾਂ ਤਿਆਰ ਕਰਤੀਆਂ। ਤੇ ਧੰਨਵਾਦ ਬਾਈ ਤੁਹਾਡਾ।